ਟੂਰਿਸਟ ਵੀਜ਼ੇ ਤੇ ਗਏ ਸੀ ਨਾ ਇੱਥੋਂ, ਤੇ ਪੁਲਿਸ ਵਾਲਿਆਂ ਨੇ ਫੜਿਆ ਤੇ ਪੁਲਿਸ ਵਾਲੇ ਕਹਿੰਦੇ ਇੱਕ ਇੱਕ ਦੋ ਦਿਨ ਖਰੇ ਰੱਖੇ ਉੱਥੇ, ਤੇ ਉਹ ਨਾ ਫਿਰ ਆਰਮੀ ਦੇ ਹਵਾਲੇ ਕਰ ਦਿੱਤੇ ਦੇ ਆ। ਤੇ ਉੱਥੇ ਉਹ ਕਹਿੰਦੇ ਹੁਣ ਉਹਨਾਂ ਸਾਈਨ ਸੂਨ ਕਰਾ ਲਏ, ਕਹਿੰਦੇ ਜਾਂ ਤੁਸੀਂ 10 ਸਾਲ ਦੀ ਸਜ਼ਾ ਭੁਗਤੋ ਇੱਥੇ, ਤੇ ਜਾਂ ਤੁਸੀਂ ਫਿਰ ਇੱਥੇ ਭਰਤੀ ਹੋ ਜਾਓ ਸਾਡੇ 'ਚ। 10 ਸਾਲ ਇੱਥੇ ਜੇਲ੍ਹ 'ਚ ਕਿੱਦਾਂ ਕੱਟਾਂਗੇ ਵੀ ਨਾ ਰੋਟੀ ਨਾ ਪਾਣੀ ਦਿੰਦੇ ਉੱਥੇ।
नमस्कार, हम सब साथी रशिया घूमने के लिए आए थे नवे साल पर और हमें यहाँ पर एक एजेंट मिला। उसने हमें यहाँ पर घुमाया फिराया रशिया में और वो बाद में हमें बोला कि मैं आप सबको बेलारूस के लिए ले चलता हूँ, वहाँ पर आप सबको घुमा फिरा के लाता हूँ। और वो हमें बेलारूस लेकर चला गया। हमें इस बात का नहीं पता था वहाँ पर वीज़े की ज़रूरत होती है। वो हमें ऐसे ही लेके चला गया और वहाँ जाकर हमसे वो पैसे मांगने लगा। मतलब जो उसने पहले पैसे मांगे थे, हमने वो दे दिए। उसके बाद और पैसे मांगने लगा, हमारे पास और पैसे नहीं थे। उसने हमको ना वहीं पर बेलारूस हाईवे पर छोड़ दिया और वहाँ फिर हमको पुलिस ने पकड़ लिया। पुलिस ने पकड़कर रशिया आर्मी को दे दिया हमें। रशिया आर्मी ने हमें पता नहीं कहाँ पर रखा, 3 से 4 दिन रखा और हमारे आगे एक हमारी भाषा वाला बंदा आया, मतलब उससे फ़ोन पर बात करवाई और हमारे आगे शर्त रखी, या तो आप सबको 10 साल की जेल होगी या फिर हमारे साथ एक कॉन्ट्रैक्ट साइन कर लो जिसमें आपको कुछ नहीं करना है, आपको मतलब हेल्पर की जॉब मिलेगी, खाना वगैरह बनाने में या ड्राइवर वगैरह की कोई ऐसी जॉब मिलेगी, आप हमारे साथ कॉन्ट्रैक्ट साइन कर लो। तो हमने वो कॉन्ट्रैक्ट कर लिया। वो उनकी भाषा में था, हमें नहीं पता था उसमें क्या क्या लिखा है। और उसके बाद उन्होंने हमें ट्रेनिंग सेंटर पर डाल दिया। वहाँ हमें जाके पता चला भी हमारे साथ धोखा हुआ है, उन्होंने हमें आर्मी में भर्ती कर लिया है। वहाँ पर हमारे साथ ट्रेनिंग दी गई। ट्रेनिंग देने के बाद हमें यहाँ पर यूक्रेन छोड़ दिया गया। यूक्रेन हमारे साथ हमारे जो साथी थे उनको ना फ्रंट लाइन पर डाल दिया गया है। हमारे साथ और भी साथी थे और हम सात बंदे हैं जो कि 1 या 2 दिन के अंदर हमें भी कह रहे हैं कि आपको फ्रंट लाइन में डालेंगे और आप सबको युद्ध लड़ना पड़ेगा। हम बिल्कुल भी युद्ध के लिए नहीं तैयार हैं। हमें किसी को भी अच्छे से बंदूक भी नहीं पकड़नी आती और ये हमें फ्रंट लाइन पर डालना चाहते हैं। हमारी इंडियन एम्बेसी से और भारत सरकार से आशा है कि हमें सबको यहाँ
ਹਾਂਜੀ, ਉਹ ਗਏ ਸੀ, ਟੂਰਿਸਟ ਵੀਜ਼ੇ ਤੇ ਗਏ ਸੀ ਨਾ ਇੱਥੋਂ, ਤੇ ਉਹ ਅੱਗੇ ਪਤਾ ਨਹੀਂ ਹੁਣ ਕਿਹੜੇ ਬੰਦੇ ਉਹਨਾਂ ਨੂੰ ਟੱਕਰੇ ਨਾ, ਸਾਨੂੰ ਤਾਂ ਇੰਨਾ ਵੀ ਨਹੀਂ ਪਤਾ ਕਿਹਦੇ ਨਾਲ ਵੀ ਅੱਗੇ ਗੱਲ ਉਹਨਾਂ ਦੀ ਹੋਈ ਹੈ, ਨਹੀਂ ਹੋਈ, ਕਿੱਦਾਂ ਕਰਕੇ ਗਏ ਨੇ। ਤੇ ਉਹ ਅੱਗੇ ਗਾਂਹ ਕਰਕੇ ਉਹਨਾਂ ਨੇ ਗਏ ਆ ਤੇ ਸਾਰੇ ਇਕੱਠੇ ਹੋ ਕੇ ਤੇ ਉਹ ਬਾਰਡਰ ਤੇ ਫੜ ਲਏ ਆ। ਇਹਨਾਂ ਪੁਲਿਸ ਵਾਲਿਆਂ ਨੇ ਫੜਿਆ ਤੇ ਪੁਲਿਸ ਵਾਲੇ ਕਹਿੰਦੇ ਇੱਕ ਇੱਕ ਦੋ ਦਿਨ ਖਰੇ ਰੱਖੇ ਉੱਥੇ, ਤੇ ਉਹ ਨਾ ਫਿਰ ਆਰਮੀ ਦੇ ਹਵਾਲੇ ਕਰ ਦਿੱਤੇ ਦੇ ਆ। ਤੇ ਉੱਥੇ ਉਹ ਕਹਿੰਦੇ ਹੁਣ ਉਹਨਾਂ ਸਾਈਨ ਸੂਨ ਕਰਾ ਲਏ, ਕਹਿੰਦੇ ਜਾਂ ਤੁਸੀਂ 10 ਸਾਲ ਦੀ ਸਜ਼ਾ ਭੁਗਤੋ ਇੱਥੇ, ਤੇ ਜਾਂ ਤੁਸੀਂ ਫਿਰ ਇੱਥੇ ਭਰਤੀ ਹੋ ਜਾਓ ਸਾਡੇ 'ਚ। ਹਾਂਜੀ, ਤੇ ਫਿਰ ਮੁੰਡੇ ਕਹਿੰਦੇ ਵੀ ਅਸੀਂ ਹੁਣ ਨਾ ਅੱਗੇ ਜੋਗੇ ਨਾ ਪਿੱਛੇ ਜੋਗੇ, ਤੇ ਅਸੀਂ 10 ਸਾਲ ਇੱਥੇ ਜੇਲ੍ਹ 'ਚ ਕਿੱਦਾਂ ਕੱਟਾਂਗੇ ਵੀ ਨਾ ਰੋਟੀ ਨਾ ਪਾਣੀ ਦਿੰਦੇ ਉੱਥੇ, ਤੇ ਇਹਦੇ ਨਾਲੋਂ ਤਾਂ ਅਸੀਂ ਫਿਰ ਆਰਮੀ ਦੇ ਅੰਡਰ ਹੀ ਠੀਕ ਆ। ਤੇ ਫਿਰ ਉਹ ਵਿਚਾਰੇ ਉੱਥੇ ਚੱਲ ਗਏ ਫਿਰ, ਤੇ ਉਹ ਬਾਕੀ ਮੁੰਡੇ ਉਹਨਾਂ ਅੱਗੇ ਟ੍ਰੇਨ 'ਚ ਟ੍ਰੇਨਿੰਗ ਕਰਨ ਭੇਜ ਦਿੱਤੇ ਦੇ। ਤੇ ਇਹ ਦੋ ਮੁੰਡੇ ਸਾਡੇ ਤੇ ਇਹ ਅਜੇ ਉਰੇ ਹੀ ਰੱਖੇ ਦੇ ਨੇ ਉਹਨਾਂ ਨੇ। ਉਹਦੀ ਉਮਰ ਘੱਟ ਸੀ, ਇੱਕ ਛੋਟਾ ਸੀ ਇੱਕ ਮੁੰਡਾ, ਤੇ ਉਹ ਕੱਲ੍ਹ ਪਰਸੋਂ ਦੀ ਹੋ ਗਈ ਦੀ ਉਹਦੀ ਉਮਰ ਪੂਰੀ, ਤੇ ਕੱਲ੍ਹ ਸਾਈਨ ਹੋ ਗਏ ਉਹਦੇ ਵੀ। ਤੇ ਉਹਨਾਂ ਨੂੰ ਹੁਣ ਕਹਿੰਦੇ ਅਗਲੇ ਕੱਲ੍ਹ ਤੱਕ ਭੇਜ ਦੇਣਾ ਅੱਗੇ ਉੱਥੇ। ਤੇ ਉਹਨਾਂ ਮੁੰਡਿਆਂ ਨਾਲ ਉਹਨਾਂ ਦੀ ਗੱਲ ਕਿਤੇ ਹੋਈ ਹੋਣੀ, ਉਹ ਕਹਿੰਦੇ ਵੀ ਸਾਨੂੰ ਉਹ ਜਿਹੜੇ ਅਗਲੇ ਮੁੰਡੇ ਨੇ ਉਹ ਹੋਰ ਕਿਤੇ ਅੱਗੇ ਭੇਜਣੇ ਨੇ ਹੁਣ।
ਤੇ ਹਾਂਜੀ, ਪਤਾ ਨਹੀਂ ਹੁਣ ਲੜਾਈ 'ਚ ਭੇਜੇ, ਕਿੱਥੇ ਭੇਜੇ, ਸਾਨੂੰ ਨਹੀਂ ਪਤਾ।
ਫੌਜ 'ਚ ਭਰਤੀ ਕਰ ਲੜਾਈ ਤੇ ਭੇਜਦੇ ਨੇ?
ਤੇ ਉੱਦਾਂ ਵੀ ਜਿਹੜੀ ਯੂਨਿਟ 'ਚ ਪਹਿਲਾਂ ਸੀ ਨਾ ਉਹ ਟ੍ਰੇਨਿੰਗ ਦੇ ਕਰਦੇ, ਤਾਂ ਉਹ ਯੂਨਿਟ ਤੋਂ ਹੁਣ ਅੱਗੇ ਭੇਜਣੇ ਆ ਉਹ। ਤੇ ਇਹ ਕਹਿੰਦੇ ਵੀ ਸਾਨੂੰ ਕਿੱਥੇ ਭੇਜਣਗੇ? ਇਹ ਕਹਿੰਦੇ ਵੀ ਤੁਹਾਨੂੰ ਵੀ ਸ਼ਾਇਦ ਜੇ ਉੱਥੇ ਹੀ ਭੇਜਣਾ। ਤੇ ਕਹਿੰਦੇ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ, ਗੱਲ ਦਾ ਨਹੀਂ ਪਤਾ ਲੱਗਦਾ ਉਹਨਾਂ ਦੀ, ਕੁਛ ਨਹੀਂ। ਤੇ ਕਹਿੰਦੇ ਉੱਥੇ ਵੀ ਮੁੰਡੇ ਰੱਖੇ ਦੇ ਟਰਾਂਸਲੇਟ ਕਰਨ ਵਾਸਤੇ, ਤੇ ਉਹ ਗੱਲ ਗੁੱਲ ਸਮਝਾ ਦਿੰਦੇ ਨੇ। ਤੇ ਕਹਿੰਦੇ ਆ ਪਤਾ ਨਹੀਂ ਕੱਲ੍ਹ ਤੱਕ ਕਹਿੰਦੇ ਉੱਥੇ ਨਾ ਭੇਜ ਦੇਣ ਉਹਨਾਂ ਨੂੰ ਵੀ।
ਯੂਕਰੇਨ ਲੜਾਈ ਵਾਸਤੇ?
ਹਾਂਜੀ, ਪਤਾ ਨਹੀਂ ਲੜਾਈ ਵਾਸਤੇ ਭੇਜਦੇ, ਟ੍ਰੇਨਿੰਗ ਟਰੂਨਿੰਗ ਵਾਸਤੇ, ਪਤਾ ਨਹੀਂ ਸਾਨੂੰ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਹਾਂ ਸਾਡੇ ਮੁੰਡੇ ਵਾਪਸ ਭੇਜ ਦਿਓ, ਉਹਨਾਂ ਨੂੰ ਘਰ ਆ ਜਾਣ, ਇਹੋ ਬੇਨਤੀ ਕਰਨੇ ਅਸੀਂ ਤਾਂ।
ਤੇ ਘਰੋਂ ਬੱਚਾ ਕਿਹੜੀ ਕੰਟਰੀ ਵਾਸਤੇ ਨਿਕਲਿਆ ਸੀ ਮਾਤਾ ਜੀ?
ਕੰਟਰੀ ਕੁੰਟਰੀ ਤਾਂ ਉੱਦਾਂ ਕੀ ਆ, ਪਰ ਹੁਣ ਪਤਾ ਨਹੀਂ ਉਹ ਟੂਰਿਸਟ ਵੀਜ਼ੇ 'ਤੇ ਗਏ, ਕਿੱਥੇ ਜਾਣਾ ਸੀ ਉਹਨਾਂ, ਮੈਨੂੰ ਇੰਨਾ ਵੀ ਨਹੀਂ ਚੇਤਾ ਹੈਗਾ। ਤੇ ਅੱਗੇ ਜਾ ਕੇ
ਕਿੰਨੇ ਪੈਸੇ ਲੱਗ ਗਏ ਤੁਹਾਡੇ ਹੁਣ ਤੱਕ?
ਪੈਸੇ ਤਾਂ ਲੱਗ ਗਏ ਸਾਡੇ 10-11 ਕੁ ਲੱਖ ਰੁਪਈਆ ਲੱਗ ਗਿਆ ਸੀ।
ਤੇ ਪਰਿਵਾਰ ਕਿੱਦਾਂ ਗਰੀਬ, ਕਿੱਦਾਂ ਗੁਜ਼ਾਰਾ ਕਰਦੇ ਹੋ?
ਹਾਂਜੀ ਜੀ, ਹਾਂ, ਗਰੀਬ ਹੀ ਹਾਂ ਅਸੀਂ, ਮਾੜੇ ਬੰਦੇ ਆ। ਹਾਂਜੀ, ਕਰਜ਼ਾ ਚੁੱਕ ਕੇ ਗਿਆ ਸੀ।
ਤੁਸੀਂ ਹੁਣ ਮਤਲਬ ਕੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹੋ ਅਪੀਲ ਕਰਨੇ ਆ ਵੀ ਸਾਡੀ ਮਦਦ ਹੋ ਜੇ ਤੇ ਸਾਡੇ ਬੱਚੇ ਵਾਪਸ ਆ ਜਾਣ, ਘਰ ਭੇਜ ਦੇਣ।
ਮੇਰਾ ਨਾਮ ਨਵਦੀਪ ਕੌਰ ਆ, ਮੇਰੇ ਵੀਰ ਦਾ ਨਾਂ ਰਵਨੀਤ ਸਿੰਘ। ਵੀਰ ਸਾਡੇ ਨੂੰ ਘਰੋਂ ਗਿਆ ਨੂੰ 4-5 ਮਹੀਨੇ ਹੋ ਗਏ ਆ।
ਜੀ।
ਤੇ ਉਹ ਇੱਥੋਂ ਕਹਿ ਕੇ ਤੇ ਗਏ ਵੀ ਟੂਰਿਸਟ ਵੀਜ਼ੇ 'ਤੇ ਜਾਣਾ ਵਾ ਗਾੜੀ। ਤੇ ਜਦੋਂ ਘਰੋਂ ਗਏ, ਮਤਲਬ ਗਾਂਹ ਨੂੰ ਜਾਣ ਨੂੰ ਨਿਕਲੇ ਸੀ, ਤੇ ਉਹਨਾਂ ਨੇ ਕਿਹਾ, ਕਹਿ ਕੇ ਗਏ ਵੀ ਮੰਮੀ ਅਸੀਂ ਨਿਕਲਣ ਲੱਗੇ ਹਾਂ ਗਾਂਹ ਨੂੰ, ਤੇ ਹੈ ਨਾ ਵੀ ਘੁੰਮਣ ਘਾਮਣ ਜੋ ਵੀ ਹੈ। ਤੇ ਉਸ ਤੋਂ ਬਾਅਦ ਉਹਨਾਂ ਦਾ ਫੋਨ ਫਾਨ ਆਉਣਾ ਬੰਦ ਹੋ ਗਿਆ, ਨੈੱਟ ਆਫ ਹੋ ਗਿਆ ਕਾਫੀ ਦਿਨ, ਹਫ਼ਤਾ ਡੇਢ ਹਫ਼ਤਾ ਹੋ ਗਿਆ, ਨੈੱਟ ਨਹੀਂ ਔਨ ਹੋਇਆ। ਤੇ ਜਦੋਂ ਨੈੱਟ ਔਨ ਹੋਇਆ, ਨੈੱਟ ਔਨ ਕੀਤਾ ਉਹਨਾਂ ਨੇ, ਫਿਰ ਉਹਨਾਂ ਦੇ ਦੋਸਤਾਂ ਨੇ ਵੀ ਮਤਲਬ ਸਾਨੂੰ ਨੰਬਰ ਨੂੰਬਰ ਸੀਗੇ, ਉਹਨਾਂ ਨੇ ਵੀ ਕਿਹਾ ਵੀ ਅਸੀਂ ਵੀ ਇੱਦਾਂ ਦਾ ਫਸੇ ਦੇ ਹਾਂ, ਸਾਨੂੰ ਯਕੀਨ ਨਹੀਂ ਆ।
ਫੋਨ
ਫਿਰ ਥੋੜ੍ਹੇ ਕੁ ਦਿਨਾਂ ਬਾਅਦ ਫਿਰ ਰਵਨੀਤ ਦਾ ਵੋਇਸ ਮੈਸੇਜ ਆਇਆ ਵੀ ਇੱਦਾਂ ਇੱਦਾਂ ਮੰਮੀ ਵੀ ਸਾਨੂੰ ਅਸੀਂ ਕ੍ਰੋਸ ਕੀ ਲੱਗੇ ਹਾਂ, ਕ੍ਰੋਸ ਕਰਨ ਲੱਗੇ ਹਾਂ, ਕੀ
ਹਾਂ,
ਬਾਰਡਰ ਕ੍ਰਾਸ।
ਕੁਛ ਲੱਗੇ ਹਾਂ ਕਰਨ।
ਬਾਰਡਰ ਕ੍ਰੋਸ ਕਰਦੇ ਆ ਆਰਮੀ। ਹਾਂਜੀ,
ਤੇ ਮੰਮੀ ਸਾਨੂੰ ਉਹਨਾਂ ਦੇ ਬੰਦੇ ਮਿਲੇ ਅਤੇ ਉਹਨਾਂ ਨੇ ਨਾ ਸਾਨੂੰ ਕਿਹਾ ਵਾ ਇੰਨੀ ਗੱਲ ਵੀ ਬੰਦੇ ਮਿਲੇ ਅਤੇ ਉਹਨਾਂ ਨੇ ਨਾ ਸਾਨੂੰ ਇੰਨੀ ਗੱਲ ਕਹੀ ਹੈ ਵੀ ਅਸੀਂ ਤੁਹਾਨੂੰ ਇੱਥੇ ਸਿਕਿਉਰਿਟੀ ਗਾਰਡ ਜਾਂ ਕੋਈ ਹੈਲਪਰ ਹੁਲਪਰ ਦੀ, ਜਿੱਦਾਂ ਆਰਮੀ 'ਚ ਹੈਲਪਰ ਹੁੰਦੇ ਆ, ਅਤੇ ਉਹਦੀ ਜੋਬ ਔਫਰ ਦਿੱਤੀ ਹੈ। ਅਤੇ ਮੰਮਾ ਇਹਨਾਂ ਨੇ ਮੰਥਲੀ ਸੈਲਰੀ ਵੀ ਹੈਗੀ ਹੈ ਅਤੇ ਹੋਰ ਪਤਾ ਨਹੀਂ ਕੀ ਕੀ ਜੋ ਵੀ ਫੈਸਿਲਿਟੀ ਦਿੱਤੀਆਂ ਆ।
ਵਿੱਚ ਰੋਟੀ ਪਾਣੀ ਦਿੰਦੇ ਨੇ,
ਹਾਂ, ਵਿੱਚ ਸਭ ਕੁਛ ਆ। ਅਤੇ ਮੰਮੀ ਕਾਫੀ ਜਣੇ ਆ ਹੈ ਨਾ, ਅਤੇ ਇਹਨਾਂ ਨੇ ਸਾਨੂੰ ਨਾ ਇੱਥੇ ਭਰਤੀ ਕਰ ਲਿਆ। ਹੁਣ ਉਸ ਤੋਂ ਅਗਾਂਹ, ਮਤਲਬ ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਦੇ ਨਾਲ ਵੀ ਕੀ ਕਿੱਦਾਂ ਉਹਨਾਂ ਨੂੰ ਅਗਾਂਹ ਭਰਤੀ ਕੀਤਾ, ਕੀ ਕੀਤਾ ਕੀ ਨਹੀਂ ਕੀਤਾ। ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਨਾਂ ਦੇ ਨਾਲ। ਰਸ਼ੀਆ।
ਤੇ ਹੁਣ ਕੀ ਕਹਿੰਦਾ ਬੇਟਾ ਜਦੋਂ ਫੋਨ ਤੁਹਾਨੂੰ ਆਇਆ ਮੁੰਡੇ ਦਾ?
ਹੁਣ ਤਾਂ ਚਲੋ ਉਹ ਵੀ ਉਹਨਾਂ ਵੀਰਾਂ ਦੇ ਹੀ।
ਕੀ ਆਇਆ?
ਉਹਨਾਂ ਨੇ ਉਹ ਗੱਲ ਦੱਸੀ, ਕਹਿੰਦੇ ਵੀ ਮੰਮਾ ਸਾਡੇ ਤੋਂ ਪਹਿਲਾਂ ਵੀ ਇੱਕ ਗਰੁੱਪ ਗਿਆ ਅਤੇ ਉਹ ਹੁਣ ਇਹ ਥੋੜ੍ਹੇ ਪਿੱਛੇ ਨੇ, ਇਸ ਕਰਕੇ ਵੀ ਜਿਹੜਾ ਇਹਦੇ ਨਾਲ ਦਾ ਮੁੰਡਾ ਨਾ, ਉਹਦੀ ਨਾ ਏਜ ਘੱਟ ਸੀਗੀ, 18+ ਨਹੀਂ ਸੀਗਾ, ਅਤੇ ਇਹ ਹੁਣ ਥੋੜ੍ਹੇ ਕੁ ਦਿਨਾਂ ਨੂੰ ਹੋ ਗਿਆ ਕੰਪਲੀਟ ਹੋ ਗਈ ਇਹਦੀ ਏਜ, ਅਤੇ ਇਹਨਾਂ ਨੂੰ ਪਿੱਛੇ ਰੱਖੇ ਦਾ। ਜਿਹੜੇ ਇਸ ਤੋਂ ਪਹਿਲਾਂ ਗਰੁੱਪ ਗਿਆ ਹੈ ਨਾ, ਉਹਨਾਂ ਨੂੰ ਮੰਮੀ ਵੀ ਪਤਾ ਨਹੀਂ ਕੀ ਸਿਖਲਾਈ ਦੇ ਰਹੀ, ਟ੍ਰੇਨਿੰਗ ਦੇਣ ਦੇ।
ਟ੍ਰੇਨਿੰਗ ਦੇ ਕੇ
ਹੁਣ ਇਹ ਨਹੀਂ ਨਾ ਇਹਨੇ ਵੀ ਨਹੀਂ ਖੋਲ੍ਹ ਕੇ ਦੱਸਿਆ ਵੀ ਟ੍ਰੇਨਿੰਗ ਕਿਸ ਗੱਲ ਦੀ ਦਿੱਤੀ ਆ, ਅਤੇ ਨਾ ਹੀ ਉਹਨਾਂ ਨੇ ਦੱਸਿਆ, ਕਿਉਂਕਿ ਸ਼ਾਇਦ ਨਹੀਂ ਗੱਲ ਕਰ ਸਕਦੇ ਹੋਣੇ।
ਇਹਨੂੰ ਵੀ ਨਹੀਂ ਪਤਾ।
ਤੇ ਹੁਣ ਉਹ ਵਾਲਾ ਗਰੁੱਪ ਆ ਜਿਹੜਾ, ਉਹ ਸ਼ਾਇਦ ਗੱਲ ਹੋਈ ਹੋਏਗੀ, ਉਹ ਗਰੁੱਪ ਗਾਂਹ ਭੇਜਿਆ ਕਿਤੇ। ਹੁਣ ਇਹ ਵੀ ਨਹੀਂ ਪਤਾ ਵੀ ਕਿੱਥੇ ਭੇਜਿਆ ਆ ਉਹਨਾਂ ਨੇ ਗਾਂਹ।
ਕਿੱਥੇ ਭੇਜਿਆ?
ਉਹਨਾਂ ਨਹੀਂ ਪਤਾ।
ਤੇ ਕੱਲ੍ਹ ਪਰਸੋਂ ਤੱਕ ਇਹਨਾਂ ਨੂੰ ਵੀ ਉਹਦੀ ਜਗ੍ਹਾ ਜਿੱਥੇ ਉਹ ਪਹਿਲੇ ਸੀ ਨਾ, ਉਹਨਾਂ ਦੀ ਜਗ੍ਹਾ ਇੱਕ ਦੋ ਦਿਨਾਂ ਵਿੱਚ ਭੇਜ ਦੇਣਾ।
ਹੂੰ
ਤੇ ਆਰਮੀ 'ਚ ਭਰਤੀ ਹੈ।
ਹਾਂਜੀ, ਸਾਈਨ ਸੂਨ ਕਰਾ ਲਏ ਦੇ ਇਹਨਾਂ ਦੇ।
ਹੂੰ
ਸਾਈਨ ਸੂਨ ਪਤਾ ਨਹੀਂ ਕੀ ਕਰਾਇਆ ਕਰੋਇਆ, ਕੁਛ ਬੋਨ ਸਾਈਨ ਸੂਨ ਕੀਤਾ ਹੋਏਗਾ ਇਹਨਾਂ ਨੇ।
ਹੂੰ
ਉਹ ਨਹੀਂ ਹੁਣ ਸਾਨੂੰ ਪਤਾ ਚੱਲਦਾ ਪਿਆ ਵੀ ਗਾਂਹ ਕਿੱਥੇ ਭੇਜਣਾ ਆ, ਜਾਂ ਜਿਹੜੇ ਗਾਂਹ ਗਰੁੱਪ ਗਏ ਆ ਮੁੰਡਿਆਂ ਦਾ, ਇਹਨਾਂ ਦੇ ਫਰੈਂਡ ਹੀ ਸੀਗੇ, ਹੁਣ ਉਹ ਗਾਂਹ ਕਿੱਥੇ ਗਏ ਆ, ਹੁਣ ਉਸ ਗੱਲ ਦਾ ਕੁਛ ਪਤਾ ਨਹੀਂ।
ਤੁਹਾਨੂੰ ਮੁੰਡੇ ਨੇ ਕੀ ਕਿਹਾ ਵੀ?
ਉਹ ਕਹਿੰਦੇ ਵੀ ਸਾਨੂੰ ਮੰਮੀ ਵੀ ਤੁਸੀਂ ਰੌਲਾ ਪਾਓ, ਗਾਂਹ ਗੱਲ ਕਰੋ ਕਿਤੇ, ਆਹ ਜਿਹੜੇ ਫਰੈਂਡ ਹੈ ਸਾਰੇ ਵੀ ਤੁਸੀਂ ਇਕੱਠੇ ਹੋਵੋ ਤੇ ਗਾਂਹ ਗੱਲ ਕਰੋ ਕਿਤੇ ਵੀ ਮੰਮੀ ਅਸੀਂ ਫਸ ਗਏ ਦੇ ਇੱਥੇ, ਵੀ ਸਾਨੂੰ ਕਢਾਉਣ, ਕਿਉਂਕਿ ਸਾਨੂੰ ਪਤਾ ਨਹੀਂ ਵੀ ਇਹਨਾਂ ਨੇ ਗਾਂਹ ਸਾਨੂੰ ਕਿੱਥੇ ਲੈ ਕੇ ਜਾਣਾ।
ਹੂੰ ਹੂੰ
ਲੜਾਈ ਵਾਸਤੇ ਭੇਜਤਾ, ਫਿਰ ਹੋਰ ਕੀ ਹੈ।
ਹੂੰ ਹੂੰ
ਮਾਸਕੋ ਰਾਜਧਾਨੀ ਹੈ, ਤਾਂ ਉਹ ਪਰਲੀ ਸਾਈਡ ਫਿਰ ਤੁਹਾਨੂੰ ਪਤਾ ਹੀ ਹੈ ਲੜਾਈ ਲੱਗੀ ਦੀ ਹੈ ਯੂਕਰੇਨ ਦੇ ਨਾਲ।
ਲੜਾਈ ਲੱਗੀ ਯੂਕਰੇਨ 'ਚ। ਹੂੰ ਇਹਨੂੰ ਫਿਰ ਮਾਸਕੋ ਫੌਜ ਭਰਤੀ ਕਰ ਲਿਆ ਗਿਆ।
ਹੈ ਫਿਲਹਾਲ ਇਸ ਟਾਈਮ ਇਹ ਰਸ਼ੀਆ 'ਚ ਹੀ ਨੇ, ਇੱਥੇ ਭਰਤੀ ਕੀਤਾ।
ਹੂੰ
ਹੁਣ ਗਾਂਹ ਜਿਹੜਾ ਗਰੁੱਪ ਭੇਜਿਆ, ਉਹ ਮਾਸਕੋ ਭੇਜਿਆ ਜਾਂ ਕਿੱਥੇ, ਉਹਦਾ
ਹੂੰ
ਉਹਦਾ ਸਾਨੂੰ ਪਤਾ ਨਹੀਂ ਨਾ।
ਨਹੀਂ ਸਾਨੂੰ ਪਤਾ ਚੱਲਦਾ ਪਿਆ ਵੀ ਉਹਨਾਂ ਨੂੰ ਕਿੱਥੇ ਭੇਜਿਆ।
ਕਿੰਨੇ ਮੁੰਡੇ ਨੇ ਉਹਦੇ ਨਾਲ ਗੁੜੀ ਇੱਧਰ ਦੇ?
ਉੱਧਰ ਦੇ ਫਿਲਹਾਲ ਤੇ ਇਹ ਦੋ ਜਣੇ ਆ, ਜਿਹੜੇ ਇਹਨਾਂ ਤੋਂ ਪਹਿਲਾਂ ਗਰੁੱਪ ਗਿਆ ਉਹ ਤੇ ਅੱਠ ਸੱਤ ਅੱਠ
ਹੂੰ
ਸੱਤ ਅੱਠ ਜਣੇ ਹੋਣੇ ਹੀ ਨੇ।
ਸੱਤ ਅੱਠ ਜਣੇ ਹੈਗੇ ਆ।
ਉਹ ਵੀ ਪੰਜਾਬੀ ਨੇ?
ਹਾਂਜੀ, ਉਹ ਵੀ ਪੰਜਾਬੀ ਹੈ।
ਹਾਂਜੀ, ਹਾਂ, ਪੰਜਾਬੀ ਨੇ।
ਤੁਸੀਂ ਕੀ ਚਾਹੁੰਦੇ ਹੋ ਭੈਣ ਜੀ?
ਬਸ ਇਹੀ ਹੈ ਵੀ ਸਾਡਾ ਮੁੰਡਾ ਘਰ ਵਾਪਸ ਆ ਜਾਵੇ।
ਇਹ ਸਰਕਾਰ ਵਾਲੀ ਅਪੀਲ ਕਰ।
ਤੇ ਅਸੀਂ ਸਰਕਾਰ ਗਾੜੀ ਇਹੀ ਅਪੀਲ ਕਰਦੇ ਆ ਵੀ ਸਾਡਾ ਮੁੰਡਾ ਸਹੀ ਸਲਾਮਤ ਘਰ ਵਾਪਸ ਲਿਆਂਦਾ ਜਾਵੇ।
ਸਾਰੇ ਬੱਚੇ ਆ।